ਉਹ ਤੁਸੀਂ ਟੈਨਸ਼ਨ ਕਾਹਦੀ ਲਈ ਜਾਂਦੇ ਹੋ? ਮੈਂ ਆ ਗਿਆ ਨਾ ਹੁਣ, ਦੱਸੋ ਤਾਂ ਸਹੀ ਵੀ ਗੱਲ ਹੋਈ ਕੀ ਆ।
ਗੱਲ ਕੀ ਦਸੀਏ ਪ੍ਰਧਾਨ ਜੀ, ਉਹ ਸਿਆਣੇ ਸਹੀ ਹੋਈ ਕਹਿੰਦੇ ਆ ਵੀ ਮਾਪੇ ਧੀਆਂ ਨੂੰ ਜਨਮ ਤਾਂ ਦੇ ਦਿੰਦੇ ਆ, ਪਰ ਉਹਦੇ ਵਿਚਾਰੀ ਦੇ ਚੰਗੇ ਕਰਮ ਨਹੀਂ ਲਿਖਦੇ ਉਹਨਾਂ ਤੋਂ।
ਜਿੱਦਣ ਦੀ ਮੈਂ ਆਪਦੀ ਫੁੱਲ ਵਰਗੀ ਧੀ ਵਿਆਹੀ ਆ, ਇੱਕ ਦਿਨ ਮੇਰੀ ਕੁੜੀ ਨੇ ਸੁੱਖ ਦਾ ਨਹੀਂ ਦੇਖਿਆ। ਜਿੱਦਣ ਦੀ ਗਈ ਆ ਉਦਣ ਦਾ ਹੀ ਆਹੀ ਹਾਲ ਆ। ਕਦੇ ਚੱਜ ਦਾ ਉਹਨੇ ਖਾਦਾ ਨਹੀਂ, ਪਾਇਆ ਨਹੀਂ। ਅਸੀਂ ਤਾਂ ਇੰਨੇ ਤੰਗ ਆ ਨਾ, ਤੁਸੀਂ ਪੁੱਛੋ ਨਾ। ਵਿਆਹ ਇੰਨਾ ਵਧੀਆ ਕੀਤਾ, ਜੋ ਉਹਨਾਂ ਨੇ ਕਿਹਾ ਉਹ ਵੀ ਦਿੱਤਾ, ਜੋ ਕੁੜੀ ਨੇ ਹੱਥ ਰੱਖਿਆ ਉਹ ਵੀ ਦਿੱਤਾ।
ਜਿੰਨੀ ਸਾਡੀ ਗੁੱਡੀ ਪੇਕਿਆ ਘਰ ਸੌਖੀ ਸੀ, ਓਨੀ ਹੀ ਸਹੁਰਿਆ ਘਰ ਔਖੀ ਆ।
ਪ੍ਰਧਾਨ ਜੀ, ਆ ਮੇਰੀ ਭੈਣ ਦਾ ਹਾਲ ਦੇਖਿਆ? ਜਿੱਦਣ ਦੀ ਕੁੜੀ ਵਿਆਹੀ ਆ, ਉਦਣ ਦੀ ਮੇਰੀ ਭੈਣ ਅੱਧੀ ਹੋਈ ਪਈ ਆ।
ਮਾਵਾਂ ਤੋਂ ਧੀਆਂ ਦੇ ਦੁੱਖ ਕਿਹੜਾ ਝੱਲ ਹੁੰਦੇ ਨੇ, ਉਹ ਤਾਂ ਰੋ ਰੋ ਕਮਲੀਆਂ ਹੋ ਜਾਂਦੀਆਂ ਨੇ।
ਉਹ ਤੁਸੀਂ ਪਹਿਲਾਂ ਗੁੱਡੀ ਨੂੰ ਆਉਣ ਤਾਂ ਦਿਓ, ਤਾਂ ਹੀ ਕੋਈ ਗੱਲ ਪਤਾ ਲੱਗੂਗੀ। ਤੁਸੀਂ ਐਵੇਂ ਹੀ ਪ੍ਰਧਾਨ ਜੀ ਨੂੰ ਬਸ ਪਜ਼ਲ ਕਰੀ ਜਾ ਰਹੇ ਹੋ।
ਤੂੰ ਬਹੁਤੀ ਸਿਆਣੀ ਆ, ਜਦ ਅਸੀਂ ਗੱਲ ਕਰਦੇ ਆ ਸਿਆਣੇ ਬੈਠੇ ਆ, ਤੇਰਾ ਕੀ ਵਿੱਚ ਬੋਲਣ ਦਾ ਮਤਲਬ ਆ?
ਤੂੰ ਗੁੱਸਾ ਨਾ ਕਰ, ਇਹ ਤਾਂ ਨੋਹਾਂ ਬਗਾਨੀਆਂ ਨੇ, ਇਹਨਾਂ ਨੂੰ ਤਾਂ ਬਗਾਨੀਆਂ ਹੀ ਰਹਿਣਾ। ਇਹਨਾਂ ਨੇ ਤਾਂ ਜਦੋਂ ਗੱਲ ਕਰਨੀ ਚੁਗਲੀਆਂ ਹੀ ਕਰਨੀਆਂ, ਇਹਨਾਂ ਨੂੰ ਸਾਡੀਆਂ ਧੀਆਂ ਦਾ ਕੀ ਦਰਦ ਆ?
ਉਹ ਬੀਬੀਓ, ਤੁਸੀਂ ਆਪੋ 'ਚ ਨਾ ਉਲਝੀ ਜਾਓ, ਕੁੜੀ ਨੂੰ ਤਾਂ ਲੈਣ ਦਿਓ, ਉਦੋਂ ਬਹਿ ਕੇ ਗੱਲ ਕਰ ਲਾਂਗੇ।
ਲੈ ਗੱਲ ਕੀ ਉਹਦੇ ਤੋਂ ਕਰਨੀ ਆ, ਉਹ ਸਾਡੀ ਭੈਣ ਦੁਖੀ ਐ, ਸਹੁਰੇ ਉਹਦੇ ਲਾਲਚੀ ਟੱਕਰ ਕੇ, ਪ੍ਰਾਹੁਣਾ ਨਿਕੰਮਾ ਕੋਈ ਕੰਮ ਨਹੀਂ ਕਰਦਾ, ਉਹ ਕੀ ਦੱਸੂ? ਹੁਣ ਤਾਂ ਜੋ ਕਰਨਾ ਪ੍ਰਧਾਨ ਜੀ ਤੁਸੀਂ ਕਰੋ। ਨਾਲੇ ਦੇਖੋ, ਤੁਹਾਡੀ ਤਾਂ ਪਹੁੰਚ ਸੁੱਖ ਨਾਲ ਸਰਕਾਰੀ ਦਰਬਾਰੇ ਇੰਨੀ ਆ, ਮੈਂ ਤਾਂ ਇਹ ਕਹਿਣਾ ਚੱਕ ਕੇ ਨਾ ਸਣੇ ਪ੍ਰਾਹੁਣਾ, ਉਹਦੀ ਨਨਾਣ, ਸੱਸ, ਸਹੁਰੇ ਸਭ ਨੂੰ ਚੁਕਾ ਦਿਓ, ਪਤਾ ਤਾਂ ਲੱਗੇ ਨਾ ਵੀ ਲੋਕਾਂ ਦੀਆਂ ਕੁੜੀਆਂ ਨੂੰ ਕਿਵੇਂ ਦੁਖੀ ਕਰੀਦਾ।
ਐਵੇਂ ਨਾ ਅੱਖਾਂ ਮੀਚ ਕੇ ਨਹੀਂ ਫੈਸਲੇ ਲਈਦੇ ਹੁੰਦੇ। ਰਹਿਣ ਦਿਓ ਪ੍ਰਧਾਨ ਜੀ, ਹਾਲੇ ਗੱਲ ਕੋਈ ਪਤਾ ਨਹੀਂ ਹੈਗੀ, ਨਾ ਕੋਈ ਕਿਸੇ ਦਾ ਪੱਖ ਸੁਣਿਆ ਹਾਲੇ ਵੀ ਕੀ ਗੱਲ ਹੈ ਕੀ ਗੱਲ ਹੈ ਨਹੀਂਗੀ, ਤੇ ਇਹ ਪਹਿਲਾਂ ਹੀ ਬਸ ਲੱਗੇ ਹੋਏ ਆ ਚੱਕਣ ਚਕਾਉਣ ਵਾਲੀਆਂ ਗੱਲਾਂ ਕਰਨ।
ਨਾ ਤੂੰ ਚੁੱਪ ਕਰ, ਨਹੀਂ ਰਹਿਣ ਦੇ, ਬਾਹਲੀ ਸਿਆਣੀ ਬਣਦੀ ਆ ਤੂੰ।
ਆ ਦੇਖੋ ਪ੍ਰਧਾਨ ਜੀ, ਜਰਦੀ ਆ ਕਿਸੇ ਨੂੰ? ਸਾਡੇ ਤਾਂ ਦੁਸ਼ਮਣ ਘਰ 'ਚ ਹੀ ਪਲੇ ਬੈਠੇ ਨੇ। ਇਹ ਤਾਂ ਇਉਂ ਕਹਿੰਦੀ ਆ ਵੀ ਜੇ ਕੁੜੀ ਆ ਗਈ ਤਾਂ ਮੈਨੂੰ ਇੱਥੇ ਰੱਖਣੀ ਪਊਗੀ, ਕਿਤੇ ਪੇਕੇ ਆ ਕੇ ਨਾ ਬਹਿ ਜਾਵੇ।
ਇਹ ਬਹੂ, ਤੂੰ ਕੌਣ ਆ ਸਾਡੇ ਮਾਮਲੇ 'ਚ ਬੋਲਣ ਵਾਲੀ? ਜਦ ਉਹਦੀ ਮਾਂ ਜਿਉਂਦੀ ਬੈਠੀ ਆ, ਉਹਨੇ ਇਸ ਘਰ 'ਚ ਆਉਣਾ ਹੀ ਆ। ਤੂੰ ਕੌਣ ਹੁੰਨੀ ਆ ਬੋਲਣ ਵਾਲੀ? ਜ਼ਬਾਨ ਬੰਦ ਰੱਖ ਆਪਣੀ।
ਪਰ ਗੁੱਡੀ ਹਜੇ ਆਈ ਕਿਉਂ ਨਹੀਂ? ਉਹਨੂੰ ਸੁਨੇਹਾ ਨਹੀਂ ਸੀ ਭੇਜਿਆ ਵੀ ਘਰੇ ਪੰਚਾਇਤ ਬੁਲਾਈ ਹੋਈ ਆ?
ਜੇ ਆ ਕੁਛ ਦੱਸਿਆ ਹੁੰਦਾ, ਉਹਦੇ ਸਹੁਰਿਆਂ ਨੇ ਕਿੱਥੇ ਭੇਜਣਾ ਸੀ? ਉਹ ਤਾਂ ਪੂਰੇ ਕਮੀਨੇ ਨੇ, ਕਮੀਨੇ। ਉਹ ਤਾਂ ਹੁਣ ਮੈਂ ਝੂਠ ਬੋਲ ਕੇ ਬੁਲਾਈ ਆ, ਮੈਂ ਕਿਹਾ ਵੀ ਕਰਮਾ ਬਿਮਾਰ ਆ ਭਾਈ ਤੇਰਾ ਭਰਾ, ਤੂੰ ਫਟਾਫਟ ਆ ਜਾ, ਉਹ ਤਾਂ ਬਹੁਤ ਢਿੱਲਾ।
ਪਰ ਝੂਠ ਬੋਲਣ ਦੇ ਇਹਦੇ ਚ ਕਿਹੜੀ ਗੱਲ ਸੀ? ਆਪਣੀ ਕੁੜੀ ਸੀ, ਆ ਹੀ ਜਾਣਾ ਸੀ ਉਹਨੇ।
ਆਹ ਦੇਖ ਲਓ ਤੁਸੀਂ, ਝੂਠ ਆਪ ਬੋਲਦੇ ਨੇ ਤੇ ਇਲਜ਼ਾਮ ਗੁੱਡੀ ਦੇ ਸਹੁਰਿਆਂ ਤੇ ਲਾਈ ਜਾਂਦੇ ਨੇ।
ਤੂੰ ਚੁੱਪ ਕਰਨਾ ਕਿ ਨਹੀਂ ਕਿ ਜੁੱਤੀ ਚੱਕਾਂ?
ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ। ਪ੍ਰਧਾਨ ਜੀ, ਕਿਹੜੇ ਕਿਹੜੇ ਦੁੱਖ ਆਪਣੀ ਧੀ ਨੇ ਦੱਸ ਗਏ, ਸਾਡੀ ਧੀ ਕਿੰਨੀ ਦੁਖੀ ਆ।
ਉਹ ਦੇਖੋ ਆ ਗਈ ਗੁੱਡੀ। ਇਹ ਤਾਂ ਸ਼ਕਲ ਤੋਂ ਵੀ ਇੰਜ ਲੱਗਦੀ ਜਿਵੇਂ ਸਹੁਰਿਆਂ ਨੇ ਕੁੱਟ ਕੇ ਭੇਜੀ ਹੁੰਦੀ ਆ।
ਵੀਰੇ, ਠੀਕ ਆ ਤੂੰ?
ਹਾਂ, ਮੈਂ ਤਾਂ ਠੀਕ ਆ।
ਆ ਸਾਰੇ ਜਾਣੇ ਕਿਉਂ ਇਕੱਠੇ ਹੋਏ ਨੇ?
ਉਹ ਤੂੰ ਬੈਠ, ਤੈਨੂੰ ਸਾਰੀ ਗੱਲ ਦੱਸ। ਇੱਥੇ ਇੱਥੇ ਬੈਠ ਤੂੰ ਬੇਬੇ ਕੋਲੇ।
ਹੋਇਆ ਕੀ ਆ, ਮੈਨੂੰ ਦੱਸੋ ਤਾਂ ਸਹੀ।
ਹਾਏ ਹਾਏ, ਸ਼ੁਕਰ ਹੋਇਆ ਮੇਰੀ ਧੀ ਆਈ। ਮੈਂ ਤਾਂ ਤੈਨੂੰ ਤਰਸੀ ਪਈ ਸੀ। ਮੈਨੂੰ ਤਾਂ ਐ ਵੀ ਕਰ ਸੀ ਕਨੀ ਆਉਣ ਦੇਣਗੇ, ਕਨੀ ਨਾ ਆਉਣ ਦੇਣਗੇ।
ਹਾਏ ਧੀਏ, ਮੇਰੀ ਭੈਣ ਦਾ ਦੇਖ ਕੀ ਹਾਲ ਹੋਇਆ ਪਿਆ ਰੋ ਰੋ ਕੇ।
ਕੁੜੇ ਪੁੱਤ, ਮੈਨੂੰ ਤਾਂ ਤੇਰਾ ਇੰਨਾ ਫਿਕਰ ਸੀਗਾ, ਇੰਨਾ ਫਿਕਰ ਸੀਗਾ, ਮੈਂ ਤਾਂ ਤੇਰੀ ਮਾਸੀ ਤੇ ਭੂਆ ਨੂੰ ਵੀ ਫੋਨ ਕਰਕੇ ਬੁਲਾਇਆ ਵੀ ਮੇਰੀ ਗੁੱਡੀ ਬਹੁਤ ਔਖੀ ਆ ਭਾਈ, ਆਓ ਸਾਰੇ।
ਮੰਮੀ, ਮੈਂ ਤਾਂ ਤੁਹਾਡੇ ਸਾਰਿਆਂ ਤੇ ਹੈਰਾਨ ਆ ਵੀ ਤੁਸੀਂ ਇੰਨੇ ਪਰੇਸ਼ਾਨ ਕਿਉਂ, ਗੱਲ ਹੋਈ ਕੀ ਆ?
ਦੇਖ ਲਓ ਮੇਰੀ ਭਾਂਜੀ ਦਾ ਜੇਰਾ, ਸਮੁੰਦਰ ਪੀ ਕੇ ਵੀ ਸਮਾਈ ਬੈਠੀ ਆ, ਆਪਣਾ ਦੁੱਖ ਨਹੀਂ ਕਿਸੇ ਨੂੰ ਦੱਸਦੀ।
ਕਿਹੜੇ ਦੁੱਖ ਦੀ ਗੱਲ ਕਰਦੀ ਆ ਤੂੰ ਮਾਸੀ? ਮੈਨੂੰ ਕਿਹੜਾ ਦੁੱਖ ਹੈ?
ਪਰ ਕੁੜੀਏ, ਆ ਸਾਰਾ ਪਰਿਵਾਰ ਤਾਂ ਤੇਰਾ ਕਹਿੰਦਾ ਕਿ ਸਾਡੀ ਕੁੜੀ ਆਪਣੇ ਸਹੁਰਿਆਂ ਘਰ ਦੁਖੀ ਬੜੀ ਆ।
ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, 100 ਗਜ ਰੱਸਾ ਸਿਰੇ ਤੇ ਗੰਢ। ਮੈਂ ਬਸ ਇੱਕ ਗੱਲ ਆ ਵੀ ਇਹਦਾ ਛੱਡ ਛੜਈਆ ਕਰਾ ਕੇ ਹੋਰ ਜਗ੍ਹਾ ਕਿਤੇ ਦੇਖ ਕੇ ਮੁੰਡਾ ਕਰ ਦੂੰ, ਜਿਹੜੇ ਸਾਰੇ ਬਰਾਬਰ ਦੇ ਹੋਣ।
ਹੁਣ ਤਾਂ ਇਹਦੇ ਸਹੁਰੇ ਨੰਗ ਹੋ ਗਏ, ਹੁਣ ਉਹ ਆਪਣੇ ਬਰਾਬਰ ਦੇ ਨਹੀਂ ਰਹੇ। ਹੁਣ ਆਪਾਂ ਕੁੜੀ ਇੱਥੇ ਕਿਵੇਂ ਤੋਰ ਦਈਏ?
ਹੁਣ ਅਸੀਂ ਆਪਦੀ ਕੁੜੀ ਭੁੱਖੀ ਥੋੜਾ ਮਾਰਨੀ ਐ ਉਹਨਾਂ ਮਲੰਗਾਂ ਦੇ ਤੋਰ ਕੇ।
ਉਹ ਬਸ ਕਰ ਜੋ, ਕਮਾਲ ਹੀ ਹੋ ਗਈ ਤੁਹਾਡੇ ਵਾਲੀ। ਕਿੱਦਾਂ ਕਿੱਦਾਂ ਦੀਆਂ ਤੁਸੀਂ ਗੱਲਾਂ ਕਰੀ ਜਾਂਦੇ ਹੋ, ਆਪਦੀ ਕਹਾਣੀਆਂ ਬਣਾਈ ਜਾਂਦੇ ਹੋ। ਮੈਂ ਤੁਹਾਨੂੰ ਕਿਹਾ ਵੀ ਮੈਂ ਆਪਦੇ ਸਾਰੇ ਘਰ ਦੁਖੀ ਆ? ਕੱਲਾ ਕੱਲਾ ਜੀ ਲੱਗਿਆ ਪਿਆ ਇਹ ਜਿਹਾ ਕੁਛ ਕਰਨ। ਮੰਨਿਆ ਕੰਮ ਚੌਕ ਸੌਖ ਆਉਂਦੀ ਰਹਿੰਦੀ ਆ, ਹੁਣ ਕੰਮ ਨਹੀਂ ਓਨਾ ਸਹੀ ਰਿਹਾ ਹੈਗਾ, ਪਰ ਮੈਂ ਨਾਲ ਤਾਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੀ ਆ। ਤੁਹਾਨੂੰ ਮੈਂ ਕਦੇ ਆ ਕੇ ਕਿਸੇ ਨੂੰ ਵੀ ਕਿਹਾ ਵੀ ਮੈਂ ਦੁਖੀ ਆ? ਘਰ ਵਾਲਾ ਮੇਰਾ ਕਿੰਨਾ ਚੰਗਾ, ਸੱਸ ਸਹੁਰਾ ਮੇਰੇ ਉਦੋਂ ਵੱਧ ਚੰਗੇ ਆ, ਮੈਨੂੰ ਧੀਆਂ ਨਾਲੋਂ ਵੱਧ ਕੇ ਪਿਆਰ ਕਰਦੇ ਆ। ਮੰਮੀ, ਤੂੰ ਕਦੇ ਮੇਰੇ ਮੂੰਹੋਂ ਉਹਨਾਂ ਦੀ ਚੰਗੀ ਮੰਦੀ ਸੁਣੀ ਆ ਜਾਂ ਉਹਨਾਂ ਦੇ ਮੂੰਹੋਂ ਮੇਰੇ ਬਾਰੇ ਕਦੇ ਕੁਝ ਸੁਣਿਆ ਆ? ਵਿਆਹ ਕੋਈ ਗੁੱਡੇ ਗੁੱਡੀ ਦਾ ਖੇਡ ਆ? ਜਦੋਂ ਮਰਜ਼ੀ ਵਿਆਹ ਕਰਾ ਦਿਓ ਜੀ, ਜਦੋਂ ਮਰਜ਼ੀ ਛੜਛੜੀਆ ਕਰਾ ਦਿਓ। ਜੇ ਅੱਜ ਉਹਨਾਂ ਦਾ ਕੰਮ ਨਹੀਂ ਸਹੀ ਤਾਂ ਉੱਥੋਂ ਜੀ ਛਡਾ ਕੇ ਕਿਤੇ ਹੋਰ ਕਰਾ ਦਿਓ, ਕੱਲ ਨੂੰ ਉੱਥੇ ਉਹਨਾਂ ਦਾ ਕੰਮ ਖਰਾਬ ਹੋ ਜਾਊ, ਫਿਰ ਉੱਥੋਂ ਵੀ ਛਡਾ ਕੇ ਕਿਤੇ ਹੋਰ ਕਰਾ ਦੋਗੇ।
ਮੈਂ ਬਹੁਤ ਸਾਰੇ ਕੇਸ ਸੁਲਝਾਉਣ ਜਾਂਦਾ ਤੇ ਕਈ ਮਾਮਲਿਆਂ ਵਿੱਚ ਮੁੰਡੇ ਵਾਲੇ ਬੇਕਸੂਰ ਹੁੰਦੇ ਆ, ਪਰ ਫਿਰ ਵੀ ਉਹਨਾਂ ਨੂੰ ਜਲਾਲਤ ਝੱਲਣੀ ਪੈਂਦੀ ਆ। ਪਰ ਤੁਹਾਡੇ ਵਾਲੇ ਮਾਮਲੇ 'ਚ ਮੁੰਡੇ ਵਾਲੇ 100% ਠੀਕ ਆ ਤੇ ਮੇਰੇ ਕੋਲੇ ਗਲਤ ਕੰਮ ਨਹੀਂ ਹੋਣਾ। ਤੁਸੀਂ ਮੇਰੀ ਪਹੁੰਚ ਦਾ ਨਜਾਇਜ਼ ਫਾਇਦਾ ਉਠਾ ਰਹੇ ਹੋ। ਮਾਤਾ ਜੀ, ਧੀਆਂ ਤਾਂ ਆਪਣੇ ਸਹੁਰੇ ਘਰ ਹੀ ਹੱਸਦੀਆਂ ਵਸਦੀਆਂ ਚੰਗੀਆਂ ਲੱਗਦੀਆਂ ਤੇ ਉਹਨਾਂ ਨੂੰ ਆਪਣੇ ਘਰ 'ਚ ਵਸਣ ਦਿਓ। ਤੇ ਅੱਜ ਕੱਲ ਜਿਹੜੀ ਕਹਾਵਤ ਚੱਲ ਰਹੀ ਹੈ ਨਾ ਕਿ ਕਈ ਮਾਵਾਂ ਆਪਣੇ ਧੀਆਂ ਦੇ ਘਰ ਪੱਟਦੀਆਂ, ਉਸ ਕਹਾਵਤ ਨੂੰ ਸੱਚਾ ਨਾ ਕਰੋ।
ਪ੍ਰਧਾਨ ਜੀ, ਸੱਚਾ ਨਾ ਮੈਂ ਹੁਣ ਹੋਣ ਵੀ ਨਹੀਂ ਦੇਣਾ। ਚੱਲ ਭੈਣੇ, ਮੈਂ ਚੱਲਿਆ ਇਹਨੂੰ ਇਹਦੇ ਸਹੁਰੇ ਘਰ ਏਦਾਂ ਹੀ ਹੱਸਦੀ ਵਸਦੀ ਨੂੰ ਛੱਡਣ ਨੂੰ। ਤੇ ਬੇਬੇ, ਖਬਰਦਾਰ ਜੇ ਤੂੰ ਅੱਜ ਤੋਂ ਬਾਅਦ ਇਸ ਦੇ ਘਰ ਦੇ ਵਿੱਚ ਕਿਸੇ ਵੀ ਕਿਸਮ ਦੀ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਤਾਂ। ਨਾਲੇ ਮਾਸੀ, ਤੇਰੇ ਮੂਹਰੇ ਵੀ ਬੰਨੇ ਹੱਥ, ਤੂੰ ਆਪਦੀ ਭੈਣ ਨੂੰ ਅਕਲ ਤਾਂ ਕੀ ਦੇਣੀ ਆ, ਤੂੰ ਇਹਦੀ ਆਪਦੀ ਤੂੰ ਭਾਣਜੀ ਦੇ ਘਰ ਪੱਟਣ ਤੇ ਤੁਲੀ ਹੋਈ ਆ। ਚੱਲ ਭੈਣੇ ਆਪਣੇ ਘਰ।